ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਉਹਦੇ ਨਾਲ ਜੁੜੀ ਆ ਖਬਰ, ਸੌਦਾ ਸਾਧ ਜਾਣੀ ਕਿ ਬਲਾਤਕਾਰੀ ਰਾਮ ਰਹੀਮ, ਜਿਹਨੂੰ ਕਿ ਮਾਫੀ ਦੇਣ ਦੇ ਬਾਵਜੂਦ 91 ਲੱਖ ਰੁਪਇਆ ਗੁਰੂ ਦੀ ਗੋਲਕ ਚੋਂ ਖਰਚਿਆ ਗਿਆ। ਵੀਡੀਓ ਪੂਰੀ ਸੁਣਨੀ, ਆਪਣੇ ਕਮੈਂਟ, ਲਾਇਕ ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਨਾਲ ਇੱਕ ਤੁਹਾਨੂੰ ਹੋਰ ਬੇਨਤੀ ਆ ਹੱਥ ਬੰਨ੍ਹ ਕੇ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਆਪਾਂ ਤੁਹਾਡੀਆਂ, ਜਿਸ ਤਰ੍ਹਾਂ ਤੁਸੀਂ ਕਹੋਗੇ, ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ, ਆਪਾਂ ਜਿਹੜਾ ਸਿੱਖ ਕੌਮ ਦੇ ਵਿੱਚ ਨਿਘਾਰ ਆਇਆ, ਉਸ ਨੂੰ ਆਪਾਂ ਹਰ ਇੱਕ ਮੁੱਦਾ ਚੁੱਕਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਲਓ ਸੁਣੋ ਹੁਣ, ਗੁਰੂ ਦੀ ਗੋਲਕ ਦੇ ਵਿੱਚੋਂ 91 ਲੱਖ ਰੁਪਈਆ ਸ਼੍ਰੋਮਣੀ ਕਮੇਟੀ ਨੇ ਅਖਬਾਰਾਂ ਦੇ ਵਿੱਚ ਇਸ਼ਤਿਹਾਰਾਂ ਰਾਹੀਂ ਉਡਾ ਦਿੱਤਾ। 2015 ਦੇ ਵਿੱਚ ਜਿਹੜਾ ਕੁਛ ਸੌਦਾ ਸਾਧ ਦੇ ਚੇਲਿਆਂ ਨੇ ਕੀਤਾ, ਉਸ ਤੋਂ ਬਾਅਦ ਫਿਰ ਸੁਖਬੀਰ ਬਾਦਲ ਦੀਆਂ ਮੀਟਿੰਗਾਂ ਹੁੰਦੀਆਂ ਉਹਨੂੰ ਬਚਾਉਣ ਦੇ ਲਈ, ਤੇ ਫਿਰ ਮਾਫੀਨਾਮਾ ਦਵਾਇਆ ਜਾਂਦਾ। ਤੇ ਤੁਹਾਨੂੰ ਅੱਗੇ ਪੂਰੀ ਗੱਲਬਾਤ ਸੁਣਨਾ ਧਿਆਨ ਦੇ ਨਾਲ। ਮਾਫੀਨਾਮਾ ਦਵਾਇਆ ਜਾਂਦਾ ਸੁਖਬੀਰ ਬਾਦਲ ਵੱਲੋਂ, ਜਿਹੜੇ ਪੰਜ ਸਿੰਘ ਸਾਹਿਬਾਨ ਨੂੰ ਜਿਹੜਾ ਚੰਡੀਗੜ੍ਹ ਸੱਦਿਆ ਜਾਂਦਾ ਤੇ ਉੱਥੇ ਉਹਨਾਂ ਨੂੰ ਹੁਕਮ ਲਾਇਆ ਜਾਂਦਾ, ਜਿਹਦੀ ਮੇਨ ਭੂਮਿਕਾ ਨਿਭਾ ਰਿਹਾ ਸੀ ਗਿਆਨੀ ਗੁਰਬਚਨ ਸਿੰਘ। ਇੱਕ ਗਿਆਨੀ ਗੁਰਬਚਨ ਸਿੰਘ, ਇੱਕ ਗੁਰਬਚਨਾ ਹੋਇਆ ਸੀ ਨਰਕਧਾਰੀਆ, ਨਾਮ ਥੋੜ੍ਹਾ ਜਿਹਾ ਜੁੜਦਾ ਗਾ ਨਾਲ। ਇਸ ਕਰਕੇ ਜਿਹੜਾ 91 ਲੱਖ ਦਾ ਜਿਹੜੇ ਇਸ਼ਤਿਹਾਰ ਦਿੱਤੇ ਸੀ ਅਖਬਾਰਾਂ ਦੇ ਵਿੱਚ, ਜਾਣੀ ਕਿ ਐਡ ਦਿੱਤੀ ਸੀ ਸ਼੍ਰੋਮਣੀ ਕਮੇਟੀ ਨੇ। ਹੁਣ ਪਿਛਲੇ ਜਿਹੜਾ 17 ਜੁਲਾਈ ਨੂੰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਕਮੇਟੀ ਦੇ, ਉਹਨਾਂ ਨੇ ਇੱਕ ਆਪਦਾ ਸਪਸ਼ਟੀਕਰਨ ਦਿੱਤਾ ਸ੍ਰੀ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ। ਤੁਸੀਂ ਦੇਖਿਆ ਹੋਣਾ, ਨਾਲ ਜਿਹੜਾ ਸੁਖਬੀਰ ਬਾਦਲ ਦੇ ਪੰਜ ਸੱਤ ਜਾਣੇ ਨਾਲ ਖੜ੍ਹੇ ਨੇ। ਹੁਣ ਕਿਹਦਾ ਕਿਹਦਾ ਨਾਂ ਲਈਏ, ਸਾਰੇ ਹੀ ਤਾਂ ਦੂਜੀ ਨੇ।
ਹੁਣ ਧਾਮੀ ਨੇ ਪਤਾ ਕੀ ਕਿਹਾ ਉੱਥੇ? ਹਰਜਿੰਦਰ ਸਿੰਘ ਧਾਮੀ ਨੇ ਬੜੀ ਚਲਾਕੀ ਦੇ ਨਾਲ, ਕਿਉਂਕਿ ਵਕੀਲ ਐਡਵੋਕੇਟ ਆ ਰਿਹਾ ਤੇ ਫਿਰ ਤਜਰਬਾ ਵੀ ਹੋ ਜਾਂਦਾ ਗੁਰੂ ਦੀ, ਜਦੋਂ ਗੋਲਕ ਨੂੰ ਵਰਤਣਾ ਹੋਵੇ, ਖਾਣਾ ਹੋਵੇ, ਫਿਰ ਬੰਦੇ ਨੂੰ ਤਜਰਬਾ ਵੀ ਹੋ ਜਾਂਦਾ। ਇਹਨੇ ਬਹਾਨਾ ਲਾਇਆ, ਦੋ ਜਿਹੜੇ ਮਰ ਗਏ, ਇਸ ਦੁਨੀਆ ਤੋਂ ਨਹੀਂ ਰਹੇ, ਉਹਨਾਂ ਦਾ ਨਾਮ ਲੈ ਦਿੱਤਾ ਤੇ ਮਰੇ ਵੀ ਉਹ ਬੁਰੀ ਹਾਲਤ ਦੇ ਨਾਲ ਆ। ਮਰੇ ਵੀ ਉਹ ਤਾਂ ਨੇ, ਗੁਰੂ ਦੀ ਗੋਲਕ ਦੇ ਵਿੱਚੋਂ 91 ਲੱਖ ਰੁਪਇਆ ਖਰਚ ਕੀਤਾ ਐਡ ਤੇ, ਤੇ ਉਹਨਾਂ ਦੇ ਜਿਹੜਾ ਅੰਦਰ ਆ, ਕਿਉਂਕਿ ਪਾਪੀ ਜਦੋਂ ਪਾਪ ਕਰਦਾ ਨਾ, ਉਦੋਂ ਤਾਂ ਨਹੀਂ ਦੇਖਦਾ ਉਹ ਕਿ ਮੈਂ ਪਾਪ ਕਮਾ ਰਿਹਾ, ਪਰ ਜਦੋਂ ਪਛਤਾਵਾ ਹੁੰਦਾ ਉਹਨੂੰ, ਅੰਤ ਵੇਲਾ ਆਉਂਦਾ ਉਹਦਾ, ਜਾਂ ਫਿਰ ਉਹਨੂੰ ਬਾਅਦ ਚ ਪਛਤਾਵਾ ਹੁੰਦਾ ਪਾਪ ਕਰਨ ਵਾਲੇ ਨੂੰ, ਤੇ ਫਿਰ ਉਹ ਰਿੰਗ ਰਿੰਗ ਮਰਦਾ ਗਾ। ਤੇ ਇੱਕ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਹਰਚਰਨ ਸਿੰਘ ਦੀ, ਜਿਹੜਾ ਮੁੱਖ ਸਕੱਤਰ ਆ, ਜਿਨ੍ਹਾਂ ਦੀ ਅਹਿਮ ਭੂਮਿਕਾ ਰਹੀ ਆ। ਹਰਚਰਨ ਸਿੰਘ ਜਿਹੜਾ ਮੁੱਖ ਸਕੱਤਰ ਸੀ ਉਸ ਵੇਲੇ ਦਾ, ਇਹਨਾਂ ਨੇ ਦੋ ਦਾ ਨਾਮ ਲੈਤਾ, ਹਰਚਰਨ ਸਿੰਘ ਮੁੱਖ ਸਕੱਤਰ, ਉਹ ਵੀ ਮਰ ਗਿਆ ਤੇ ਅਵਤਾਰ ਸਿੰਘ ਮੱਕੜ, ਉਹ ਵੀ ਮਰ ਗਿਆ। ਧਾਮੀ ਨੇ ਨਾਂ ਲੈਤਾ ਕਿ ਇਹਨਾਂ ਨੇ ਜਿਹੜੇ ਇਹ ਰੁਪਈਏ ਖਰਚੇ ਸੀ। ਹੁਣ ਜਿਹੜਾ ਅਵਤਾਰ ਸਿੰਘ ਮੱਕੜ ਆ, ਉਹ ਹਰਚਰਨ ਸਿੰਘ ਮੁੱਖ ਸਕੱਤਰ ਨੂੰ ਸੱਦਦਾ ਗਾ ਤੇ ਅੱਗੇ ਅਵਤਾਰ ਸਿੰਘ ਮੱਕੜ ਨੂੰ ਫੋਨ ਆਉਂਦਾ ਗਾ ਸੁਖਬੀਰ ਬਾਦਲ ਦਾ ਕਿ ਤੁਸੀਂ ਜਿਹੜੀ ਐਡ ਲਵਾ ਦਿਓ ਇਸ਼ਤਿਹਾਰਾਂ ਦੇ ਵਿੱਚ ਕਿ ਸੌਦਾ ਸਾਧ ਨੂੰ ਅਕਾਲ ਤਖਤ ਸਾਹਿਬ ਤੋਂ ਮਾਫ ਕੀਤਾ ਗਿਆ, ਕਿ ਹੁਣ ਇਹਦੇ ਨਾਲ ਕੋਈ ਵੈਰ ਵਿਰੋਧ ਨਾ ਰੱਖੋ। ਜਦੋਂ ਸਿੱਖ ਸੰਗਤ ਦਾ ਰੋਸ ਵਧਿਆ, ਰੋਹ ਵਧਿਆ ਕਿ ਤੁਸੀਂ ਕੌਣ ਹੁੰਦੇ ਹੋ ਇਹਨੂੰ ਮਾਫੀ ਦੇਣ ਵਾਲੇ, ਤਾਂ ਫਿਰ ਮਾਫੀ ਵਾਪਸ ਲੈ ਲਈ। ਹੁਣ ਜਿਹੜੇ ਮੁੱਖ ਸਕੱਤਰ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਹਰਚਰਨ ਸਿੰਘ ਦੀ, ਉਹ ਕਹਿੰਦਾ ਮੈਂ ਤਾਂ ਕਿਹਾ ਸੀ ਅਵਤਾਰ ਸਿੰਘ ਨੂੰ ਕਿ ਮੱਕੜ ਸਾਹਿਬ, ਇਹ ਆਪਾਂ ਵੱਡੇ ਬਾਦਲ ਨਾਲ ਰਾਏ ਕਰ ਲੈਂਦੇ ਹਾਂ ਇੱਕ ਵਾਰੀ। ਅਵਤਾਰ ਸਿੰਘ ਕਹਿੰਦਾ, ਉਹ ਯਾਰ ਛੱਡ ਪਰੇ, ਕਹਿੰਦਾ ਉਹੀ ਕੁਝ ਉਹਨੇ ਕਹਿਣਾ, ਇਹੀ ਕਹਿੰਦਾ ਜਿਹੜਾ ਕੁਛ ਸੁਖਬੀਰ ਨੇ ਕਿਹਾ। ਹੁਣ ਤੁਹਾਨੂੰ ਦੱਸਦੇ ਆਂ, ਕੱਲੀ ਕੱਲੀ ਗੱਲ ਦਾ ਵੇਰਵਾ ਦਿੰਨੇ ਆਂ।
ਇਹ ਦੋਨੇ ਮਰ ਗਏ, ਨਰਕਾਂ ਵਿੱਚ ਇਹਨਾਂ ਦਾ ਵਾਸਾ ਹੋ ਗਿਆ। ਹਰਚਰਨ ਸਿੰਘ ਜਿਹੜਾ ਮੁੱਖ ਸਕੱਤਰ ਸੀ, ਉਹਦੀ ਤਨਖਾਹ ਪਤਾ ਕਿੰਨੀ ਸੀ? 3.5 ਲੱਖ। 3.5 ਲੱਖ ਤਨਖਾਹ ਸੀ ਮੁੱਖ ਸਕੱਤਰ ਦੀ। ਇੱਥੇ ਪੰਜਾਬ ਅਤੇ ਭਾਰਤ ਸਰਕਾਰ ਦੀ ਔਕਾਤ ਨਹੀਂ ਕਿ ਉਹ ਇੰਨੀ ਤਨਖਾਹ ਦੇ ਸਕਣ ਕਿਸੇ ਨੂੰ। ਇਹ ਤਾਂ ਜਾਂ ਤਾਂ ਦੇਸ਼ ਦੇ ਰਾਸ਼ਟਰਪਤੀ ਜਾਂ ਗਵਰਨਰ ਦੀ ਤਨਖਾਹ ਹੁੰਦੀ ਆ ਇੰਨੀ ਤਾਂ, ਜਿਹੜਾ ਇੱਕ ਸ਼੍ਰੋਮਣੀ ਕਮੇਟੀ ਦਾ ਮੁੱਖ ਸਕੱਤਰ ਲੈ ਰਿਹਾ ਸੀ ਗੁਰੂ ਦੀ ਗੋਲਕ ਦੇ ਵਿੱਚੋਂ ਲੋਕਾਂ ਦਾ ਰੁਪਈਆ। ਕੋਈ 10 ਟੇਕਦਾ, ਕੋਈ 20 ਟੇਕਦਾ, ਕੋਈ 100 ਟੇਕਦਾ, ਲੋਕਾਂ ਦੀ ਆਸਥਾ ਵਿੱਚੋਂ ਇਹਨਾਂ ਨੇ ਉਡਾਏ ਨੇ ਫਰਲੇ, ਸ਼ਰਲੇ ਜਿਹਨੂੰ ਕਹਿ ਦਈਏ। ਇਹਨਾਂ ਨੇ ਕੀਤੀਆਂ ਮਨਮਤੀਆਂ ਤੇ ਅਜੇ ਵੀ ਕਰ ਰਹੇ ਨੇ, ਅਜੇ ਕਿਹੜਾ ਹਟ ਗਏ। ਉਹਦੀ ਵੀਡੀਓ ਵਾਇਰਲ ਹੋ ਰਹੀ ਆ, ਉਹ ਕਹਿ ਰਿਹਾ ਕਿ ਸੁਖਬੀਰ ਬਾਦਲ ਦੇ ਕਹਿਣ ਤੇ ਜਿਹੜਾ ਇਸ ਇਸ਼ਤਿਹਾਰ ਦਿੱਤੇ ਸੀ। ਤੇ ਹੁਣ ਜਿਹੜਾ ਧਾਮੀ ਆ ਬੇਸ਼ਰਮ ਜਿਹੜਾ, ਇਹ ਕਹਿੰਦਾ ਕਿ ਅਸੀਂ ਤਾਂ ਮੱਕੜ ਦਾ ਨਾਂ ਲੈਤਾ ਤੇ ਇੱਕ ਹਰਚਰਨ ਬੈਂਸ ਦਾ, ਦੋ ਮਰੇ ਜਣਿਆਂ ਦਾ। ਤੇ ਜਿਹੜੀ ਅਹਿਮ ਭੂਮਿਕਾ ਰਹੀ ਆ, ਉਹ ਗਿਆਨੀ ਗੁਰਬਚਨ ਸਿੰਘ ਦੀ ਰਹੀ ਆ। ਅੱਗੇ ਦੱਸਦੇ ਤੁਹਾਨੂੰ। ਹੁਣ 90 ਲੱਖ ਦੇ ਜਦੋਂ 91 ਲੱਖ ਦੇ ਇਸ਼ਤਿਹਾਰ ਦੇ ਦਿੱਤੇ, ਤਾਂ ਐਗਜ਼ੈਕਟਿਵ ਦੇ ਵਿੱਚ ਮਤਾ ਪਾਸ ਹੋਣਾ ਹੁੰਦਾ, ਉਦੋਂ ਇੱਕ ਬੰਦੇ ਨੇ ਇਤਰਾਜ਼ ਕੀਤਾ ਇਹਨਾਂ ਤੇ ਕਿ ਜਿਹੜੇ ਇਸ਼ਤਿਹਾਰ ਨੇ ਇਹ ਬਿਲਕੁਲ ਗਲਤ ਨੇ। ਉਹਨੇ ਸੁਖਦੇਵ ਸਿੰਘ ਭੌਰ, ਉਹਨੇ ਐਗਜ਼ੈਕਟਿਵ ਦੇ ਵਿੱਚ ਜਿਹੜਾ ਮਤਾ ਪਾਸ ਕਰਨਾ ਹੁੰਦਾ, 91 ਲੱਖ ਨੂੰ ਲੈ ਕੇ ਉਹਨੇ ਇਤਰਾਜ਼ ਜ਼ਰੂਰ ਜਤਾਇਆ ਸੀ, ਪਰ ਪਰਨਾਲਾ ਉੱਥੇ ਦਾ ਉੱਥੇ ਹੀ ਰਹਿ ਗਿਆ। ਹੁਣ ਧਾਮੀ ਨੂੰ ਜਿਹੜਾ, ਹਰਜਿੰਦਰ ਸਿੰਘ ਧਾਮੀ ਨੇ ਜਿਹੜਾ 17 ਜੁਲਾਈ ਨੂੰ ਰਿਪੋਰਟ ਇੱਕ ਜਾਣੀ ਕਿ ਸਕੱਤਰ ਤੋਂ ਜਾਂ ਆਪ ਲਿਖ ਲਈ, ਇਹ ਦਿੱਤੀ ਹੈ ਅਕਾਲ ਤਖਤ ਦੇ ਜਥੇਦਾਰ ਨੂੰ, ਤਾਂ ਉਹਦਾ ਜਿਹੜਾ ਉਹਦੇ 'ਚ ਲਿਖਿਆ ਜੀ, ਮਾਣਯੋਗ ਸ੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਸੇਵਾਦਾਰ ਗਿਆਨੀ ਰਘਬੀਰ ਸਿੰਘ ਜੀ, ਲਿਖਿਆ 100, 100/100, 2015, ਗੁਰਮਤਾ 3099, ਤਤਕਾਲੀ ਪ੍ਰਧਾਨ ਤੇ ਗਾਹਾਂ ਹਰਚਰਨ ਸਿੰਘ ਜਿਹੜਾ ਦਾ ਪਾਇਆ ਕਿ ਮੁੱਖ ਸਕੱਤਰ ਤੇ ਅਵਤਾਰ ਸਿੰਘ ਮੱਕੜ ਵੱਲੋਂ ਇਹ ਜਿਹੜੇ ਇਸ਼ਤਿਹਾਰ ਦਿੱਤੇ ਗਏ ਸੀ, ਇਹਦੇ ਵਿੱਚ ਉਹਨਾਂ ਦਾ ਰੋਲ ਸੀ। ਉਸ ਵੇਲੇ ਦਾ ਜਿਹੜਾ ਟਾਈਮ ਸੀ, ਉਹ ਬੰਦੇ ਹੁਣ ਮਰ ਗਏ ਤੇ ਸਾਨੂੰ ਇਸ ਬਾਰੇ ਜਿਹੜਾ ਪੂਰਾ ਪਤਾ ਨਹੀਂ ਕਿ ਉਹਨਾਂ ਨੇ ਕਿਹਦੇ ਕਹਿਣ ਤੇ ਦਿੱਤੇ ਆ ਜਾਂ ਕਿਹਦੇ ਕਹਿਣ ਤੇ ਇਹ ਜਿਹੜਾ ਪੈਸਾ ਗਾ ਉਹਨਾਂ ਨੇ ਦਿੱਤਾ ਗਾ, ਇਹਦਾ ਕਿਹੜਾ ਕੋਈ ਰਿਕਾਰਡ ਨਹੀਂ। ਹੁਣ ਤੁਹਾਨੂੰ ਦੱਸਦੇ ਹਾਂ, ਕਹਿੰਦੇ ਹੁੰਦੇ ਆ, ਪਾਪੀ ਕੋ ਪਾਪ ਬੁਰਾ। ਜਦੋਂ ਪਾਪ ਕਮਾਵਦੇ ਆ, ਤੇਰਾ ਕੋਈ ਨਾ ਬੈਲੀ ਰਾਮ। ਜਦੋਂ ਬੰਦਿਆ ਤੂੰ ਪਾਪ ਕਮਾਵਦਾ ਨਾ, ਤੇਰਾ ਉਸ ਵੇਲੇ ਪਰਮਾਤਮਾ ਤੇਰੀ ਬਾਂਹ ਨਹੀਂ ਫੜਦਾ। ਜੇ ਤੂੰ ਕਹੇ ਕਿ ਮੇਰਾ ਅੱਲਾ, ਰਾਮ, ਵਾਹਿਗੁਰੂ ਮੇਰੀ ਬਾਂਹ ਫੜ ਲੂਗਾ, ਉਹ ਕਹਿੰਦਾ ਕਿ ਤੂੰ ਪਾਪ ਕਰ ਤੇ ਫਿਰ ਮੈਂ ਦੇਖਦਾ ਤੁਹਾਨੂੰ। ਫਿਰ ਜਿਨ੍ਹਾਂ ਨੇ ਪਾਪ ਕੀਤੇ ਆ, ਨਰਕ ਭੋਗ ਕੇ ਮਰਦੇ ਆ, ਤੜਫ ਤੜਫ ਕੇ ਮਰੇ ਨੇ ਇਹ ਬੰਦੇ। ਤੇ ਅੱਜ ਜਿਹੜੇ ਦੋ ਤਿੰਨ ਧੜੇ ਹੋ ਰਹੇ ਨੇ, ਅੱਜ ਜਿਹੜੀ ਸੁਖਬੀਰ ਬਾਦਲ ਦੀ ਹਾਲਤ ਆ, ਉਹ ਕਹਿੰਦੇ ਹੁੰਦੇ ਆ ਨਾ, ਸੱਪ ਦੇ ਮੂੰਹ ਵਿੱਚ ਕੋਹੜ ਕਿਰਲੀ ਵਰਗੀ ਹਾਲਤ ਹੋਈ ਪਈ ਆ। ਜੋ ਖਾਂਦਾ ਤਾਂ ਵੀ ਮਰਦਾ, ਜੇ ਨਹੀਂ ਖਾਂਦਾ ਉਹ ਤਾਂ ਵੀ ਮਰਦਾ। ਜ਼ਹਿਰ ਕੋਹੜ ਕਿਰਲੀ ਚੋਂ ਵੀ ਘੱਟ ਨਹੀਂ ਹੁੰਦੀ। ਹਾਲਤ ਉਹਦੀ ਇੰਨੀ ਪਤਲੀ ਹੋ ਰਹੀ ਆ ਸੁਖਬੀਰ ਬਾਦਲ ਦੀ ਕਿ ਉਹਦਾ ਕੋਈ ਨਾਂ ਲੈਣਾ ਪਸੰਦ ਨਹੀਂ ਕਰਦਾ, ਕਿਉਂਕਿ ਪਾਪ ਉਹਨੇ ਕੀਤੇ ਨੇ, ਪਾਪ ਉਹਨੇ ਕਰਵਾਏ ਨੇ। ਗੁਰੂ ਦੀ ਗੋਲਕਾਂ ਦੇ ਵਿੱਚੋਂ ਲੱਖਾਂ ਰੁਪਏ, ਕਰੋੜਾਂ ਰੁਪਏ ਉਡਾਏ ਨੇ। ਪਹਿਲਾਂ ਵੀ ਦੱਸਿਆ ਕਈ ਵਾਰੀ ਤੁਹਾਨੂੰ, ਹੁਣ ਦੁਬਾਰੇ ਫਿਰ ਉਸ ਗੱਲ ਦੀ ਆਪਾਂ ਵਾਰ-ਵਾਰ ਜੇ ਗੱਲ ਕਰਦੇ ਹਾਂ, ਅਗਲੇ ਨੂੰ ਐਂ ਲੱਗਦਾ ਪਤਾ ਨਹੀਂ ਕਿਉਂ ਵਾਰ-ਵਾਰ ਉਹੀ ਗੱਲ ਕਰੀ ਜਾਂਦਾ। ਇਹ ਪ੍ਰਕਾਸ਼ ਬਾਦਲ ਨੇ ਜਿਹੜਾ 2015 ਵਿੱਚ ਪ੍ਰਤਾਪ ਜਿਹੜਾ ਕੀਤਾ ਸੀ, ਉਹਦੇ ਵਿੱਚੋਂ ਜਿਹੜਾ ਕਿ 20 ਲੱਖ ਦੀਆਂ ਜਿਹੜੀਆਂ ਇਹਨਾਂ ਨੇ ਗੁਰੂ ਦੀ ਗੋਲਕ ਦੇ ਵਿੱਚੋਂ 20 ਲੱਖ ਰੁਪਇਆ ਖਰਚ ਕੇ ਜਲੇਬੀਆਂ ਦਾ ਲੰਗਰ ਲਾ ਦਿੱਤਾ ਤੇ ਸਾਰਾ ਅਕਾਲੀ ਲਾਣਾ ਉੱਥੇ ਜਿਹੜਾ ਖਾ ਗਿਆ। ਵਿੱਚ ਹੀ ਜੰਗੀਰ ਕੌਰ ਬੈਠੀ ਆ, ਆਹ ਚੰਦੂ ਮਾਜਰਾ ਬੈਠਾ ਗਾ, ਆਹ ਚੀਮਾ ਬੈਠਾ ਗਾ, ਸਾਰੇ ਅਕਾਲੀ ਦਲ ਜਿੰਨਾ ਲੰਗਰ ਲਾਣਾ ਸੀ ਸਾਰਾ ਬੈਠਾ ਗਾ, ਸਾਰਾ ਭੁੱਖੇ ਹਲਕੇ ਕੁੱਤਿਆਂ ਵਾਂਗੂ ਪੈ ਗਏ, ਸਾਰਾ ਕੁਛ ਚੱਟ ਗਏ, ਸੁੰਬਰਤਾ, 20 ਲੱਖ ਰੁਪਇਆ ਉਡਾਤਾ ਗੁਰੂ ਦੀ ਗੋਲਕ ਦੇ ਵਿੱਚੋਂ। ਅਸੀਂ ਆਸਥਾ ਲੈ ਕੇ ਜਾਂਦੇ ਹਾਂ, ਅਸੀਂ ਕਹਿੰਦੇ ਹਾਂ ਕਿ ਪਰਮਾਤਮਾ, ਅਰਦਾਸ ਕਰਦੇ ਹਾਂ ਅਸੀਂ 100 ਜਾਂ 50, 10, ਜਿੰਨੀ ਸਮਰੱਥਾ ਹੁੰਦੀ ਹੈ ਸਾਰਿਆਂ ਦੇ ਵਿੱਚ, ਵੀ ਸਾਡੇ ਰੋਗ ਕੱਟੇ ਜਾਣ ਤੇ ਅਸੀਂ ਤੇਰੇ ਦਰ ਤੇ ਵਾਰ-ਵਾਰ ਆਉਂਦੇ ਰਹਾਂਗੇ। ਤੇ ਉਹ ਰੋਗਾਂ ਦਾ ਪੈਸਾ ਜਿਹੜਾ ਫਿਰ ਇਹ ਪਾਪੀ ਖਾਂਦੇ ਨੇ, ਫਿਰ ਇਹਨਾਂ ਨੂੰ ਤੜਫ ਤੜਫ ਕੇ ਤਾਂ ਇਹਨਾਂ ਨੇ ਮਰਨਾ ਹੀ ਆ।
ਗੁਰੂ ਦਾ ਗੋਲਕ, ਗੁਰੂ ਦੀ ਗੋਲਕ ਗਰੀਬ ਦਾ ਮੂੰਹ ਕਿਹਾ ਸੀ ਗੁਰੂ ਨੇ। ਅਸੀਂ ਕਿੰਨੇ ਕੁ ਗਰੀਬਾਂ ਨੂੰ ਦਾਨ ਦਿੱਤਾ, ਕਿੰਨੇ ਕੁ ਗਰੀਬਾਂ ਦਾ ਇਲਾਜ ਕਰਵਾ ਦਿੱਤਾ, ਕਿੰਨੇ ਕੁ ਗਰੀਬਾਂ ਦੇ ਅਸੀਂ ਘਰ ਬਣਾ ਦਿੱਤੇ, ਕਿੰਨਾ ਕੁ ਗਰੀਬਾਂ ਦੇ ਅਸੀਂ ਬੱਚੇ ਪੜ੍ਹਾ ਦਿੱਤੇ, ਜਾਂ ਸਾਡੇ ਸ਼ਹੀਦ ਸਿੰਘ ਹੋਏ ਨੇ, ਉਹਨਾਂ ਦੇ ਬੱਚੇ ਅੱਜ ਮੁਹਤਾਜ ਨੇ, ਅੱਜ ਫੀਸ ਭਰਨ ਨੂੰ ਰੁਪਈਆ ਨਹੀਂ ਉਹਨਾਂ ਕੋਲੇ। ਅੱਜ ਮੈਂ ਇੱਕ ਸਿੰਘ ਦੀ ਵੀਡੀਓ ਨਿਕਲ ਗਈ ਮੇਰੇ ਕੋਲੋਂ ਆ ਪੋਸਟ। ਉਹਦੇ ਦੋ ਬੱਚੇ ਨੇ, ਆਪ ਉਹ ਸਿੰਘ 1992 ਦੇ ਵਿੱਚ ਚੜ੍ਹਾਈ ਕਰ ਗਿਆ ਸੀ, ਦੋ ਬੱਚੇ ਨੇ ਛੋਟੇ ਛੋਟੇ। ਤੇ ਕਿਸੇ ਸਿੰਘ ਨੇ ਉਹਦੀ ਪੋਸਟ ਪਾਈ ਸੀ, ਮੈਂ ਨਾਮ ਮੈਥੋਂ ਵਿਸਰ ਗਿਆ, ਸੌਰੀ, ਮਾਫ ਕਰਨਾ। ਤੇ ਉਹ ਫੀਸ ਨਹੀਂ ਬੱਚਿਆਂ ਦੀ ਕਹਿੰਦੇ ਭਰ ਹੁੰਦੀ। ਇਹ ਹਾਲਾਤ ਨੇ ਸਾਡੇ ਸਿੰਘਾਂ ਦੇ, ਹਾਲਾਤ ਨੇ ਸਾਡੇ ਉਹਨਾਂ ਖਾੜਕੂ ਸਿੰਘਾਂ ਦੇ, ਜਿਨ੍ਹਾਂ ਨੇ ਆਪਣੀ ਜਾਨ ਹਥੇਲੀ ਦੇ ਉੱਤੇ ਰੱਖ ਕੇ ਆਪਣਾ ਕੋਈ ਬੱਚੇ ਨਹੀਂ ਦੇਖੇ, ਪਰਿਵਾਰ ਨਹੀਂ ਦੇਖਿਆ, ਅੱਗਾ ਨਹੀਂ ਦੇਖਿਆ, ਪਿੱਛਾ ਨਹੀਂ ਦੇਖਿਆ, ਆਪਣੀ ਕੌਮ ਦੇ ਲਈ ਉਹ ਸਿਰ ਧੜ ਦੀ ਬਾਜ਼ੀ ਲਾ ਗਏ। ਤੇ ਸਾਡੇ ਸ਼੍ਰੋਮਣੀ ਕਮੇਟੀ ਨੇ ਜੇਕਰ ਉਹ ਸਿੰਘ ਸਾਂਭੇ ਹੁੰਦੇ ਤਾਂ ਸ਼੍ਰੋਮਣੀ ਕਮੇਟੀ ਦਾ ਤੇ ਅਕਾਲੀ ਦਲ ਦਾ ਅੱਜ ਇਹ ਹਾਲ ਨਹੀਂ ਹੋਣਾ ਸੀ ਜਿਹੜਾ ਅੱਜ ਹੋਇਆ ਪਿਆ ਗਾ। ਅੱਜ ਇਹਨਾਂ ਦੀ ਜਿਹੜੀ ਜੂਨ ਆ ਉਹ ਕੁੱਤੇ ਤੋਂ ਭੈੜੀ ਆ। ਗਲੀਆਂ ਦਾ ਕੁੱਤਾ ਹੁੰਦਾ, ਕਦੇ ਉਧਰ ਨੂੰ ਤੁਰ ਪੈਂਦਾ, ਕਦੇ ਉਧਰ ਨੂੰ ਤੁਰ ਪੈਂਦਾ, ਕੋਈ ਫਲਾਣਾ ਡੰਡਾ ਮਾਰਦਾ, ਧਮਕਾ ਡੰਡਾ ਮਾਰਦਾ। ਤੇ ਕਹਿਣ ਦਾ ਭਾਵ ਕਿ ਅੱਜ ਜਿਹੜਾ ਇਹਨਾਂ ਨੇ ਜ਼ੁਲਮ ਕੀਤਾ, ਇਹਨਾਂ ਨੇ ਪਾਪ ਕੀਤੇ ਨੇ, ਕਿਤੇ ਸੌਦੇ ਸਾਧ ਨੂੰ ਮਾਫੀ ਦੇਤੀ, ਕਿਤੇ ਉਹ ਵਾਪਸ ਲੈ ਲਈ, 91 ਲੱਖ ਰੁਪਈਆ ਐਡ ਤੇ ਲਾਤਾ ਕਿ ਅਸੀਂ ਮਾਫ ਕਰ ਦਿੱਤਾ। ਤੇ ਸੁਖਬੀਰ ਬਾਦਲ ਪੰਥ ਤੋਂ ਸੇਕੇ ਹੋਏ ਬੰਦੇ ਦੇ ਨਾਲ ਜਾ ਕੇ ਗੁਰਮਤੇ ਗੁੰਮਦਾ ਸਿਰਫ ਵੋਟਾਂ ਖਾਤਰ। ਇਹ ਪੰਥ ਵਿੱਚੋਂ ਬੰਦੇ ਜਿਹੜੇ ਸੇਕਦੇ ਨੇ ਵੱਡੇ ਬੰਦਿਆਂ ਦਾ, ਇਹਨਾਂ ਦਾ ਕੋਈ ਅਸਰ ਨਹੀਂ ਹੁੰਦਾ ਇਹਨਾਂ ਲੋਕਾਂ ਨੂੰ। ਇਹ ਤਾਂ ਛੋਟੇ ਲੋਕਾਂ ਲਈ ਆ, ਇਹ ਤਾਂ ਛੋਟੇ ਬੰਦਿਆਂ ਲਈ ਆ ਜਿਹੜਾ ਕੁਛ ਹੁੰਦਾ ਗਾ। ਇਹ ਕਾਨੂੰਨ ਵੀ ਛੋਟੇ ਲੋਕਾਂ ਲਈ ਆ, ਵੱਡੇ ਲੋਕਾਂ ਲਈ ਕਾਨੂੰਨ ਵੀ ਕੁਝ ਨਹੀਂ। ਪਰ ਹੁਣ ਭਗਵੰਤ ਮਾਨ ਕਹਿ ਰਿਹਾ ਕਿ ਸੁਖਬੀਰ ਬਾਦਲ ਦੇ ਰੱਸਾ ਪਾਊਂਗਾ ਮੈਂ। ਹੁਣ ਐ ਨਹੀਂ ਪਤਾ ਗਲ 'ਚ ਪਾਊਗਾ, ਮੋਢੇ 'ਚ ਪਾਊਗਾ ਜਾਂ ਕਿੱਥੇ ਪਾਊਗਾ। ਹੁਣ ਮੈਂ ਤਾਂ ਆਪੇ ਉਡੀਕ ਰਿਹਾ ਗਾ ਕਿ ਭਗਵੰਤ ਮਾਨ ਸਿਆਂ ਤੂੰ ਬੇਅਦਬੀਆਂ ਦਾ, ਤੁਹਾਡੇ ਅਰਵਿੰਦ ਕੇਜਰੀਵਾਲ ਨੇ ਕਿਹਾ ਸੀ ਕਿ ਮੈਂ 24 ਘੰਟਿਆਂ ਦੇ ਵਿੱਚ ਇਨਸਾਫ ਦਵਾਊਂਗਾ, ਤੇ ਤੁਹਾਨੂੰ ਅੱਜ 27 28 ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਅਜੇ ਤੱਕ ਕੌਮ ਤੁਹਾਡੇ ਮੂੰਹ ਵੱਲ ਵੇਖ ਰਹੀ ਆ। ਤੇ ਜੇ ਤੂੰ ਇਨਸਾਫ ਕਰਨਾ, ਜਿੰਨੇ ਬੇਅਦਬੀ ਦੇ ਦੋਸ਼ੀ ਨੇ ਸਾਰਿਆਂ ਨੂੰ ਟੰਗ ਦੇ, ਤਾਂ ਫੇਰ ਜਾ ਕੇ ਕੌਮ ਤੁਹਾਡਾ ਵੀ ਭਲਾ ਹੋਊਗਾ ਤੇ ਕੌਮ ਵੀ ਜਿਹੜੀ ਦੇ ਮਾੜੀ ਮੋਟੀ ਮਲ੍ਹਮ ਲੱਗੂਗੀ।
ਵੈਸੇ ਤਾਂ ਇਹੋ ਜਿਹੇ ਦੋਸ਼ੀਆਂ ਨੂੰ ਸਾਡੀਆਂ ਅਦਾਲਤਾਂ, ਸਾਡਾ ਕਾਨੂੰਨ ਬਹੁਤ ਨਰਮ ਆ। ਇਹੋ ਜਿਹੇ ਦੋਸ਼ੀਆਂ ਨੂੰ ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ, ਚਾਹੇ ਕਿਸੇ ਵੀ ਧਰਮ ਦੀ ਕਰਦਾ, ਕਰਾਉਂਦਾ, ਜਾਂ ਜਿਹੜਾ ਪੰਥ ਵਿੱਚੋਂ ਸੇਕਿਆ ਹੋਇਆ ਬੰਦਾ ਗਾ, ਵੋਟਾਂ ਦੇ ਲੈਣ ਦੇ ਖਾਤਰ ਉਹਦੇ ਡੇਰਿਆਂ ਦੇ ਵਿੱਚ ਲੇਟਦਾ ਗਾ, ਲੇਲੜੀਆਂ ਕੱਢਦਾ ਗਾ, ਤੇ ਉਸ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਘੱਟੋ ਘੱਟ। ਫਿਰ ਜਾ ਕੇ ਲੋਕ ਇਹ ਹਟਣਗੇ, ਫਿਰ ਜਾ ਕੇ ਜਿਹੜਾ ਕ੍ਰਾਈਮ ਜਿਹੜਾ ਘਟੂਗਾ, ਬੇਅਦਬੀਆਂ ਦਾ ਦੌਰ ਘਟੂਗਾ। ਤੇ ਓਨਾ ਚਿਰ ਤੁਸੀਂ ਚਾਹੇ ਜਿੰਨੇ ਮਰਜ਼ੀ ਉਹ ਕਰ ਲਓ, ਉਪਰਾਲੇ ਕਰ ਲਓ, ਕੈਮਰੇ ਲਾ ਲਓ, ਬੰਦੇ ਖੜ੍ਹਾ ਲਓ, ਜ਼ੁਲਮ ਕਰਨ ਵਾਲੇ ਨੇ, ਪਾਪ ਕਰਨ ਵਾਲੇ ਨੇ ਪਾਪ ਕਰ ਦੇਣਾ ਗਾ, ਉਹਦਾ ਕੋਈ ਦੀਨ, ਕੋਈ ਧਰਮ ਨਹੀਂ ਹੁੰਦਾ। ਤੇ ਮੈਂ ਇੰਨੀਆਂ ਬੇਨਤੀਆਂ ਕਰਦਾ ਸੀ ਕਿ ਜਿਹੜਾ 91 ਲੱਖ ਰੁਪਈਆ ਇਹ ਸ਼੍ਰੋਮਣੀ ਕਮੇਟੀ ਨੇ ਕਿਵੇਂ ਉਡਾਇਆ ਤੇ ਨਾਂ ਲਾ ਦਿੱਤਾ ਉਹਨਾਂ ਦੋ ਮਰਿਆ ਬੰਦਿਆਂ ਦਾ। ਤੇ ਜੇ ਵੀ ਜਿਉਂਦਾ ਹੋਇਆ ਤੇ ਉਹਨੂੰ ਤਾਂ ਫਿਰ ਭਾਜੜਾਂ ਪੈ ਜਾਂਦੀਆਂ ਤੇ ਉਹ ਵੀ ਫਾਹਾ ਲੈ ਕੇ ਮਰਦਾ ਫਿਰ। ਜੇ ਅੱਜ ਅਵਤਾਰ ਮੱਕੜ ਜਿਉਂਦਾ ਹੁੰਦਾ ਜਾਂ ਹਰਚਰਨ ਬੈਂਸ ਦੀ ਇੱਕ ਵੀਡੀਓ ਜਿਹੜੀ ਆ, ਹਰਚਰਨ ਬੈਂਸ ਸੌਰੀ ਨਿਕਲ ਗਿਆ, ਉਹਦਾ ਨਾਂ ਹਰਚਰਨ ਸਿੰਘ ਆ, ਬੈਂਸ ਤਾਂ ਮੈਥੋਂ ਚਲੋ ਲੱਗ ਗਿਆ। ਤੇ ਹੈ ਜਾਂ ਨਾਂ ਸੀ ਮਗਰ ਲੱਗਦਾ ਵੀ ਉਹਦੇ ਸ਼ਾਇਦ ਹੈਗਾ ਸੀ। ਉਹਦੀ ਇੱਕ ਵੀਡੀਓ ਇਹ ਘੁੰਮ ਰਹੀ ਆ ਕਿ ਸਾਨੂੰ ਸੁਖਬੀਰ ਬਾਦਲ ਨੇ ਇਸ ਤਰ੍ਹਾਂ ਕੀਤਾ, ਮੱਕੜ ਨੇ ਇਸ ਤਰ੍ਹਾਂ ਕਰਾਇਆ, ਜਿਹੜਾ ਤੁਹਾਨੂੰ ਮੈਂ ਸਾਰਾ ਕੁਝ ਪਹਿਲਾਂ ਦੱਸ ਹਟਿਆ। ਹਰਜਿੰਦਰ ਧਾਮੀ ਨੇ ਬੜੇ ਚਲਾਕੀ ਦੇ ਨਾਲ ਜਿਹੜਾ ਉਹਨਾਂ ਦੋ ਬੰਦਿਆਂ ਦਾ ਨਾਂ ਲਾਤਾ, ਤੀਜੇ ਬੰਦੇ ਦਾ ਨਾਂ ਨਹੀਂ ਲਿਆ। ਜਿਹੜੀ ਅਹਿਮ ਭੂਮਿਕਾ ਸੀ ਗਿਆਨੀ ਗੁਰਬਚਨ ਸਿੰਘ ਦੀ, ਅਕਾਲ ਤਖਤ ਦਾ ਜਥੇਦਾਰ ਸੀ। ਜੇ ਅਕਾਲੀ ਫੂਲਾ ਸਿੰਘ ਵਰਗੇ ਜਥੇਦਾਰ ਹੋਣ, ਸਾਡੀ ਕੌਮ ਦੇ ਵਿੱਚ ਇੱਕ ਜਥੇਦਾਰ ਵੀ ਹੋਵੇ ਨਾ, ਤੇ ਫਿਰ ਗੱਲ ਵੱਖਰੀ ਆ। ਫਿਰ ਨਾ ਸੁਖਬੀਰ, ਨਾ ਸੁਖਬੀਰ ਦਾ ਪਿਓ, ਨਾ ਇਹਨਾਂ ਦਾ ਕੋਈ ਸਾਲਾ, ਨਾ ਕੋਈ ਹੋਰ, ਨਾ ਭਣੋਈਆ, ਤੇ ਫਿਰ ਕਿਸੇ ਦੀ ਹਿੰਮਤ ਨਹੀਂ ਪਊਗੀ, ਅੱਗੇ ਵਾਸਤੇ ਵੀ ਕਿਸੇ ਦੀ ਹਿੰਮਤ ਨਹੀਂ ਪਊਗੀ। ਕਹਿੰਦੇ ਹੁੰਦੇ ਲਹੂ ਮੂੰਹ ਲੱਗਿਆ ਨਾ ਜਦੋਂ ਕੁੱਤੇ ਦੇ, ਉਹ ਫਿਰ ਹਰੇਕ ਨੂੰ ਵੱਢਦਾ ਗਾ। ਜਿਹਦੇ ਰੁਪਈਆ ਮੂੰਹ ਲੱਗ ਜਾਵੇ, ਉਹ ਫਿਰ ਕਿੱਥੇ ਟਿਕਦਾ ਗਾ ਉਹ? ਜਿਹਦੇ ਕਰੋੜ ਕਰੋੜਾਂ ਰੁਪਈਆ, ਜਿਨ੍ਹਾਂ ਦੇ ਵਿੱਚ ਹਰਚਰਨ ਜਿਹੜਾ ਸਿੰਘ ਸੀ, ਜਿਹੜਾ ਮੁੱਖ ਸਕੱਤਰ ਸੀ, 3.5 ਲੱਖ ਦਾ ਤਨਖਾਹ ਲੈਂਦਾ ਸੀ ਤੇ ਕੋਠੀ ਵੀ ਫਰੀ ਤੇ ਕਾਰਾਂ 'ਚ ਜਿਹੜਾ ਤੇਲ ਆ ਉਹ ਵੀ ਫਰੀ। ਜੇ ਮੱਚਣਾ ਸੀ 50 ਲੀਟਰ ਤਾਂ 100 ਲੀਟਰ ਪਵਾਉਣਾ ਤੇ ਬਿੱਲ ਲੈਣਾ ਸ਼੍ਰੋਮਣੀ ਕਮੇਟੀ ਦੇ ਖਾਤੇ 'ਚ ਪੈ ਜਾਣਾ ਬਿੱਲ। ਤੇ ਅੱਜ ਹੀ ਬਹੁਤ ਦੁਸ਼ਟ ਇਸ ਤਰ੍ਹਾਂ ਹੀ ਕਰ ਰਹੇ ਨੇ। ਵੀਡੀਓ ਲੰਬੀ ਹੁੰਦੀ ਆ, ਇਸ ਕਰਕੇ ਮੈਂ ਤੁਹਾਡਾ ਵੀ ਕਦਰਾਂ ਕਰਦਾ ਗਾ, ਕਿਉਂਕਿ ਸੁਣਨ ਦੇ ਵਿੱਚ ਟਾਈਮ ਲੱਗਦਾ ਗਾ। ਇਸ ਕਰਕੇ ਫਿਲਹਾਲ ਮੈਨੂੰ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।